ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ ਤਰਨਤਾਰਨ ਦੇ ਗੋਕਲਪੁਰਾ ਮੁਹੱਲੇ ਦੇ ਨਿਵਾਸੀ।
ਇਹ ਕਿੰਨੇ ਕਿੰਨੇ ਮਾੜੇ ਹਾਲਾਤ ਆ ਸਾਡੀ ਗਲੀ ਦੇ, ਜਾਣੀ ਕਿ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਸਭ ਨੂੰ ਗੰਦਾ ਮਹੱਲਾ ਤੇ ਸਭ ਨੂੰ ਗੰਦੀ ਗਲੀ ਸਾਡੀ ਗਿਣੀ ਜਾਂਦੀ ਹੈ।
ਇਹ ਗੰਦਾ ਪਾਣੀ ਡੇਂਗੂ ਬੁਖਾਰ ਵਰਗੀਆਂ ਬਿਮਾਰੀਆਂ ਨੂੰ ਦੇ ਰਿਹਾ ਸੱਦਾ।
ਇਸ ਗਲੀ ਦੇ ਵਿੱਚ ਇੰਨੀ ਕੁ ਜ਼ਿਆਦਾ ਗੰਦਗੀ ਆ ਨਾ ਵੀ ਸਾਡੇ ਬੱਚੇ ਬਿਮਾਰ ਹੋਣ ਦੇ, ਮਹੀਨਾ ਹੋ ਗਿਆ ਪਾਣੀ ਖੜੇ ਹੋਏ ਨੂੰ।
ਉਹਨਾਂ ਨੇ ਕਿਹਾ ਕਿ ਸਕੂਲੀ ਬੱਚਿਆਂ ਅਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਕਰਨਾ ਪੈਂਦਾ ਹੈ ਗੰਦੇ ਪਾਣੀ ਦਾ ਸਾਹਮਣਾ। ਨਗਰ ਕੌਂਸਲ ਦੇ ਅਧਿਕਾਰੀ ਨੇ ਇਸ ਮੁਸ਼ਕਿਲ ਨੂੰ ਜਲਦੀ ਹੱਲ ਕਰਾਉਣ ਦਾ ਦਵਾਇਆ ਭਰੋਸਾ।
ਨਹੀਂ, ਸਾਡੇ ਉਹ ਧਿਆਨ 'ਚ ਆ, ਅਸੀਂ ਬਸ ਉਹ- ਉਹਦੇ 'ਚ ਲੱਗੇ ਹੋਏ ਆ। ਆ ਦੋ ਤਿੰਨ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਠੀਕ ਹੋ ਜਾਏਗਾ।
ਚੌਵੀ Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸੀਵਰੇਜ ਦੇ ਗੰਦੇ ਪਾਣੀ ਦੇ ਵਿੱਚ ਜੀਵਨ ਬਤੀਤ ਕਰ ਰਹੇ ਨੇ ਤਰਨਤਾਰਨ ਦੇ ਗੋਕਲਪੁਰਾ ਮੁਹੱਲੇ ਦੇ ਨਿਵਾਸੀ। ਨਗਰ ਕੌਂਸਲ ਦੇ ਅਧਿਕਾਰੀ ਨੇ ਇਸ ਮੁਸ਼ਕਿਲ ਨੂੰ ਜਲਦੀ ਹੱਲ ਕਰਾਉਣ ਦਾ ਦਵਾਇਆ ਭਰੋਸਾ। ਜ਼ਿਲ੍ਹਾ ਤਰਨਤਾਰਨ ਦੇ ਵਾਰਡ ਨੰਬਰ ਗਿਆਰਾਂ ਮੁਹੱਲਾ ਗੋਕਲਪੁਰਾ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਗਲੀਆਂ ਦੇ ਵਿੱਚ ਖਲੋਣ ਤੇ ਲੋਕਾਂ ਨੂੰ ਕਰਨਾ ਪੈ ਰਿਹਾ ਭਾਰੀ ਸਮੱਸਿਆਵਾਂ ਦਾ ਸਾਹਮਣਾ। ਇਹ ਗੰਦਾ ਪਾਣੀ ਡੇਂਗੂ ਬੁਖਾਰ ਵਰਗੀਆਂ ਬਿਮਾਰੀਆਂ ਨੂੰ ਦੇ ਰਿਹਾ ਸੱਦਾ। ਲੋਕਾਂ ਨੇ ਸਰਕਾਰ ਦਾ ਵਿਰੋਧ ਕਰਦਿਆਂ ਕਿਹਾ ਕਿ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰਦੀ ਹੈ, ਪਰ ਅਸਲ ਹਕੀਕਤ ਕੁਝ ਹੋਰ ਹੀ ਹੈ। ਉਹਨਾਂ ਨੇ ਕਿਹਾ ਕਿ ਸਕੂਲੀ ਬੱਚਿਆਂ ਅਤੇ ਆਉਂਦੇ ਜਾਂਦੇ ਰਾਹਗੀਰਾਂ ਨੂੰ ਕਰਨਾ ਪੈਂਦਾ ਹੈ ਗੰਦੇ ਪਾਣੀ ਦਾ ਸਾਹਮਣਾ। ਲੋਕਾਂ ਦਾ ਕਹਿਣਾ ਕਿ ਅਸੀਂ ਘਰਾਂ ਵਿੱਚੋਂ ਬਾਹਰ ਨਿਕਲਣ ਤੋਂ ਮਜਬੂਰ ਹੋ ਚੁੱਕੇ ਹਾਂ। ਇਹ ਗੰਦਾ ਪਾਣੀ ਲੋਕਾਂ ਦੇ ਘਰਾਂ ਦੇ ਬਾਹਰ ਖੜੇ ਹੋਏ ਨੂੰ ਕਰੀਬ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਹੈ। ਇਸ ਸੰਬੰਧੀ ਜਦ ਗਰਾਊਂਡ ਰਿਪੋਰਟ ਤੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਈ ਵਾਰ ਇਸ ਸੰਬੰਧੀ ਨਗਰ ਕੌਂਸਲ ਦੇ ਅਧਿਕਾਰੀ ਨੂੰ ਸ਼ਿਕਾਇਤ ਦਰਜ ਕਰਵਾ ਚੁੱਕੇ ਹਾਂ, ਪਰ ਅਧਿਕਾਰੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹ ਤਨਖਾਹਾਂ ਲੈਣ ਤੱਕ ਹੀ ਸੀਮਤ ਹਨ। ਇਸ ਸੰਬੰਧੀ ਨਗਰ ਕੌਂਸਲ ਦੇ ਅਧਿਕਾਰੀ ਸਿਮਰਜੀਤ ਸਿੰਘ ਐਸਓ ਨੇ ਦੱਸਿਆ ਹੈ ਕਿ ਇਸ ਮੁਸ਼ਕਿਲ ਨੂੰ ਜਲਦੀ ਹੱਲ ਕਰਕੇ ਲੋਕਾਂ ਨੂੰ ਰਾਹਤ ਦਿਵਾਈ ਜਾਵੇਗੀ। ਇਸ ਸੰਬੰਧੀ ਵੱਡੀ ਮਸ਼ੀਨ ਦੀ ਲੋੜ ਹੈ ਜੋ ਕਿ ਕੱਲ੍ਹ ਆਵੇਗੀ, ਉਸ ਨਾਲ ਜਲਦੀ ਪਾਣੀ ਦੀ ਨਿਕਾਸੀ ਕਰਵਾ ਦਿੱਤੀ ਜਾਵੇਗੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਜੀ?
ਮੈਂ ਮਹੱਲਾ ਗੋਕਲਪੁਰਾ ਵਾਰਡ ਨੰਬਰ ਗਿਆਰਾਂ ਜੀ।
ਕੀ ਜਿਹੜਾ ਤੁਸੀਂ ਨਾਅਰੇਬਾਜ਼ੀ ਕਰ ਰਹੇ ਆ, ਕਿਸ ਲਈ ਅ, ਨਾਅਰੇਬਾਜ਼ੀ ਕਰ ਰਹੇ ਹੋ?
ਨਾਰੇ ਬਾਈ ਇਹ ਹੈ ਜੀ, ਸਾਨੂੰ ਕਈ ਸਾਲ ਹੋ ਗਏ ਗੰਦਗੀ ਤੇ ਜੂਝਦੇ ਆ, ਲੇਕਿਨ ਸਰਕਾਰਾਂ ਆਉਂਦੀਆਂ, ਸਾਰੇ ਲਾਰੇ ਲਾ ਕੇ ਚਲ ਜਾਂਦੀਆਂ ਵਾ। ਤੁਸੀਂ ਸਾਰਾ ਦੇਖਿਆ ਵਾ ਕਿ ਕਿੰਨੇ ਕਿੰਨੇ ਮਾੜੇ ਹਾਲਾਤ ਆ ਸਾਡੀ ਗਲੀ ਦੇ, ਜਾਣੀ ਕਿ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਸਭ ਨੂੰ ਗੰਦਾ ਮਹੱਲਾ ਤੇ ਸਭ ਨੂੰ ਗੰਦੀ ਗਲੀ ਸਾਡੀ ਗਿਣੀ ਜਾਂਦੀ ਹੈ, ਜਿੰਨੇ ਮਾੜੇ ਹਾਲਾਤ 'ਚ ਅਸੀਂ ਰਹਿ ਰਹੇ ਆ ਜੀ।
ਕਿੰਨਾ ਚਿਰ ਹੋ ਗਿਆ ਪਾਣੀ ਖੜੇ ਨੂੰ?
ਇਹ ਜੀ ਸਾਲਾਂ ਦੀਆਂ ਚੱਲਦੀਆਂ ਆ ਰਹੀਆਂ, ਇੱਕ ਇੱਕ ਸਾਲ ਹੋ ਗਿਆ ਵਾ, ਕਦੀ ਉਹ ਸੀਵਰ ਬਲਾਕ ਹੋ ਜਾਂਦਾ, ਕਦੀ ਉਹ ਸੀਵਰ ਬਲਾਕ ਹੋ ਜਾਂਦਾ। ਇਲੈਕਸ਼ਨਾਂ ਤੋਂ ਪਹਿਲਾਂ ਮਹੀਨਾ ਹੋ ਗਿਆ ਵਾ ਜੀ, ਇਹੀ ਹਾਲਾਤ ਵਾ। ਸਾਰੇ ਝੂਠੇ ਵਾਅਦੇ ਕਰ ਜਾਂਦੇ, ਲੇਕਿਨ ਸਾਡਾ ਕੋਈ ਮਸਲਾ ਹੱਲ ਨਹੀਂ ਕਰਦਾ।
ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਜਿਹੜੀ ਪੰਜਾਬ ਸਰਕਾਰ ਹੋਂਦ ਵਿੱਚ ਆ, ਪੰਜਾਬ ਸਰਕਾਰ ਕਹਿੰਦੀ ਕਿ ਲੋਕਾਂ ਦੇ ਮਸਲੇ ਹੱਲ ਸੀਐਮ ਕਹਿੰਦਾ ਇਹ ਭਗਵੰਤ ਮਾਨ ਕੀਤੇ ਜਾਣਗੇ, ਤੁਹਾਨੂੰ ਲੱਗਦਾ ਖੋਖਲੇ ਨਜ਼ਰ ਆ ਰਹੇ?
ਸਰ ਜੀ, ਅਸੀਂ ਆਮ ਆਦਮੀ ਸਰਕਾਰ ਦਾ ਕਹਿਣ ਦਾ ਮਤਲਬ ਹੈ ਕਿ ਆਮ ਆਦਮੀ ਦੀ ਸਰਕਾਰ ਆਮ ਬੰਦੇ ਦੀ ਸਰਕਾਰ ਵਾ, ਲੇਕਿਨ ਆਮ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ। ਜੇ ਜੇ ਆਮ ਬੰਦੇ ਦੀ ਸੁਣਵਾਈ ਹੁੰਦੀ ਤੇ ਤੁਸੀਂ ਆਹ ਵੇਖ ਸਕਦੇ ਸਾਡੇ ਹਾਲਾਤ ਇਹ ਨਾ ਹੁੰਦੇ।
ਕਿੰਨਾ ਕੁ ਪਾਣੀ ਖੜਾ ਆ ਹਰ
ਸਰ, ਤੁਸੀਂ ਉਹ ਉਸ ਨੁੱਕਰ ਤੋਂ ਲੈ ਕੇ ਉਹ ਨੁੱਕਰ ਤੱਕ ਦੇਖ ਲਓ, ਕੋਈ ਘਰ ਹੋਊਗਾ ਜਿਹਦੇ ਘਰ ਪਾ- ਅੱਗੇ ਪਾਣੀ ਨਹੀਂ ਹੋਊਗਾ।
ਤੇ ਇਸ ਸੰਬੰਧੀ ਤੁਸੀਂ ਅ, ਜਾ ਕੇ ਨਗਰ ਕੌਂਸਲ 'ਚ ਵੀ ਮਿਲੇ ਉਹਨਾਂ ਨੂੰ? ਕੀ ਕਹਿਣਾ ਚਾਹ
ਬੜੇ ਬੜੀ ਜਗ੍ਹਾ ਤੇ ਜਾ ਕੇ ਜੀ ਅਸੀਂ ਕੀਤੇ ਆ, ਬੜੀਆਂ ਹੀ ਐਪਲੀਕੇਸ਼ਨਾਂ ਦਿੱਤੀਆਂ, ਬੜਾ ਕੁਝ ਕੀਤਾ, ਲੇਕਿਨ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੁੰਦੀ ਜੀ।
ਕੀ ਮੰਗ ਕਰਦੇ ਹੁਣ ਸਰਕਾਰ ਪਾਸੋਂ?
ਮੰਗ ਇਹੋ ਕਰਦੇ ਕਿ ਜਿਹੜੀ ਮੌਜੂਦਾ ਸਰਕਾਰ ਵਾ ਉਹਦੇ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇਹ ਗੰਦਗੀ ਚੋਂ ਕੱਢਿਆ ਜਾਵੇ। ਅਸੀਂ ਜਿਹੜੇ ਖੁਦ ਪਾਣੀ ਪੀਣ ਵਾਲਾ ਪਾਣੀ ਹੈ ਨਾ, ਉਹ ਵੀ ਸਾਡੇ ਲਈ, ਤੁਸੀਂ ਸਾਡੇ ਘਰ ਆਣ ਕੇ ਚੈੱਕ ਕਰੋ, ਉਹ ਵੀ ਸਾਡੇ ਲਈ ਪੀਣ ਯੋਗ ਨਹੀਂ ਹੈਗਾ।
ਮਤਲਬ ਅ, ਸੀਵਰ ਕੱਢਣ ਆਉਂਦੇ ਆ ਤੇ ਕੀ ਕੀ ਪ੍ਰੋਬਲਮ ਕੀ ਹੈ?
ਸਰ, ਸੀਵਰ ਕੱਢਣ ਆਉਂਦੇ ਆ, ਉਹ ਦਸ ਪੰਦਰਾਂ ਮਿੰਟ ਕੰਮ ਕਰਦੇ, ਫਿਰ ਉਹ ਬੈਠੇ ਰਹਿੰਦੇ ਆ। ਅਸੀਂ ਜਦੋਂ ਆਉਂਦੇ ਆ, ਹਰ ਘਰ ਦੇ ਜਿੰਨੇ ਵੀ ਘਰ ਦੇ ਗਲੀ ਦੇ ਮੈਂਬਰ ਆ, ਉਹਨਾਂ ਨੂੰ ਚਾਹ ਪਾਣੀ ਜੋ ਵੀ ਉਹਨਾਂ ਨੂੰ ਚਾਹੀਦਾ ਅਸੀਂ ਉਹਨੂੰ ਪ੍ਰੋਵਾਈਡ ਕਰਾਉਂਦੇ ਆ, ਲੇਕਿਨ ਉਹ ਦ- ਘੰਟਾ ਦੋ ਘੰਟੇ ਲਾ ਕੇ, ਨਹੀਂ ਜੀ ਇੱਥੇ ਜ਼ਿਆਦਾ ਪ੍ਰੋਬਲਮ, ਤੁਸੀਂ ਉਹਨੂੰ ਮਿਲੋ, ਅਸੀਂ ਤੁਸੀਂ ਉਹਨੂੰ ਮਿਲੋ, ਉਹ ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ।
ਜੇਕਰ ਤੁਹਾਡਾ ਨਹੀਂ ਕੋਈ ਮਸਲਾ ਹੱਲ ਸਰਕਾਰ ਕਰਦੀ, ਗਾਂਹ ਫਿਰ ਸਰਕਾਰ ਦੀਆਂ ਇਲੈਕਸ਼ਨ ਹੋਣੀ ਤੇ ਕੀ ਬਾਈਕਾਟ ਕੀਤਾ ਜਾਊ?
ਸਰ, ਬਿਲਕੁਲ ਬਾਈਕਾਟ ਆ ਜੀ। ਵਾਰਡ ਨੰਬਰ ਗਿਆਰਾਂ ਦੇ ਖਾਸ ਕਰਕੇ ਇਸ ਗਲੀ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ। ਆਹ ਸਾਰਾ ਮੁਹੱਲਾ, ਸਾਰੀ ਗਲੀ ਬਾਹਰ ਖੜੀ ਆ। ਅਸੀਂ ਸਪੈਸ਼ਲ ਤੌਰ ਤੇ ਇਸ ਗਲੀ ਦੀ ਜ਼ਿੰਮੇਵਾਰੀ ਲੈਂਦੇ ਆ ਵੀ ਇੱਧਰ ਕਿਸੇ ਲੀਡਰ ਨੂੰ ਵੀ ਕਿ ਐਂਟਰ ਨਹੀਂ ਹੋਣ ਦਿੱਤਾ ਜਾਊਗਾ।
ਕਿਰਨਜੀਤ ਕੌਰ।
ਕੀ ਕਹਿਣਾ ਚਾਹੇਂਗੇ, ਕੀ ਗੱਲਬਾਤ ਆ?
ਜਦੋਂ ਅਸੀਂ ਸਕੂਲ ਜਾਂਦੇ ਆ, ਬਾਰਿਸ਼ ਹੁੰਦੀ ਆ, ਪਾਣੀ ਕਾਫੀ ਖੜ ਜਾਂਦਾ ਗਲੀ 'ਚ, ਯੂਨੀਫਾਰਮ ਗੰਦੀ ਹੋ ਜਾਂਦੀ, ਵਾਈਟ ਯੂਨੀਫਾਰਮ ਹੁੰਦੀ ਆ, ਮੱਛਰ ਬੈਠਦਾ ਆ, ਉਹਦੇ ਨਾਲ ਮੱਛਰ ਨਾਲ ਡੇਂਗੂ, ਮਲੇਰੀਆ, ਬੱਚੇ ਨੂੰ ਇਨਫੈਕਸ਼ਨ ਹੁੰਦੀ ਆ। ਤੇ ਬਹੁਤ ਬੁਰੀ ਗੱਲ ਆ ਕਿ ਸਾਡੇ ਪੰਜਾਬ ਦੇ ਬੱਚੇ ਬਿਮਾਰ ਹੋਣ। ਬੱਚੇ ਪੰਜਾਬ ਦਾ ਵਿਕਾਸ ਆ ਤੇ ਜਿਹੜੇ ਵੀ ਵੋਟਾਂ ਲਈ ਆਉਂਦੇ, ਉਹ ਪਹਿਲਾਂ ਤੇ ਕਹਿ ਜਾਂਦੇ ਆ ਕਿ ਸਾ- ਗਲੀਆਂ ਬਣਾ ਦਾਂਗੇ ਤੁਹਾਡੀਆਂ, ਤੁਹਾਡੀ ਗਲੀ ਬਾਰੇ ਸੋਚਿਆ ਤੇ ਮੁੜ ਕੇ ਕੋਈ ਕੁਛ ਨਹੀਂ ਕਰਦਾ ਵੀ।
ਬੇਟਾ, ਕਿੰਨੀ ਕਲਾਸ ਚ ਪੜ੍ਹਦੀ ਹੈ?
ਅੱਠ।
ਕਿੰਨੇ ਵਜੇ ਸਕੂਲ ਜਾਂਦੇ ਆ? ਤੇ ਇੱਕ ਬੰਨੇ ਭ- ਅ, ਭਗਵੰਤ ਮਾਨ ਤੇ ਕਹਿੰਦਾ ਵਾ ਕਿ ਜਿਹੜਾ ਵਾ ਕਿਤੇ ਗੰਦਗੀ ਨਹੀਂ ਹੋਊਗੀ, ਨਾ ਧਰਨਾ ਲੱਗੂਗਾ, ਹਰ ਸਾਫ਼ ਸੁਥਰਾ ਪਾਣੀ ਮਿਲੂਗਾ, ਤੇ ਕੋਈ ਲੱਗਦਾ ਕਿ ਤੁਹਾਨੂੰ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ?
ਇਸ ਇਸ ਗੱਲ ਵੱਲ ਸਰਕਾਰ ਧਿਆਨ ਨਹੀਂ ਦਿੰਦੀ। ਇਹ ਸਭ ਕਹਿਣ ਦੀਆਂ ਗੱਲਾਂ ਕਰਦਾ, ਕੋਈ ਕੁਛ ਨਹੀਂ ਆ।
ਕਿੰਨਾ ਚਿਰ ਹੋ ਗਿਆ ਬੇਟਾ ਪਾਣੀ ਖੜੇ ਨੂੰ ਗਲੀ 'ਚ?
ਮਹੀਨੇ ਤੋਂ ਜ਼ਿਆਦਾ ਹੋ ਗਿਆ ਹੈ।
ਕੀ ਮੰਗ ਕਰਦੇ, ਕੀ ਕਹਿਣਾ ਚਾਹੋਗੇ ਸਰਕਾਰ ਪਰ, ਕੀ ਕਹਿਣਾ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਸਾਡੀ ਗਲੀ ਸਾਫ਼ ਕਰਵਾਈ ਜਾਵੇ, ਸੀਵਰੇਜ ਨੂੰ ਠੀਕ ਕਰਵਾਇਆ ਜਾਵੇ। ਸੀਵਰੇਜ ਜ਼ਿਆਦਾ ਖਰਾਬ ਆ ਤੇ ਸੀਵਰੇਜ ਨੂੰ ਚੇਂਜ ਵੀ ਕਰਵਾਇਆ ਜਾਵੇ।
ਚਾਹੀਦਾ?
ਰੁਪਿੰਦਰ ਕੌਰ।
ਕਿੱਥੇ ਰਹਿੰਦੇ ਜੀ?
ਅਸੀਂ ਗੋਕੁਲਪੁਰ ਮੁਹੱਲੇ ਵਿੱਚ ਰਹਿੰਦੇ ਆ ਜੀ।
ਕੀ ਕੀ ਕਹਿਣਾ ਚਾਹੋਗੇ, ਕੀ ਸਮੱਸਿਆ ਆ ਰਹੀ ਹੈ?
ਭਾਜੀ, ਇਸ ਗਲੀ ਦੇ ਵਿੱਚ ਇੰਨੀ ਕੁ ਜ਼ਿਆਦਾ ਗੰਦਗੀ ਆ ਨਾ ਵੀ ਸਾਡੇ ਬੱਚੇ ਬਿਮਾਰ ਹੋਣ ਡੇ। ਮਹੀਨਾ ਹੋ ਗਿਆ ਪਾਣੀ ਖੜੇ ਹੋਏ ਨੂੰ। ਇਹ ਸੀਵਰੇਜ ਕਮ ਸੇ ਕਮ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਸਾਲ ਹੋ ਗਏ ਇਸ ਗਲੀ ਬਣੀ ਨੂੰ। ਸੀਵਰੇਜ ਸਾਰੇ ਬੈਠ ਗਏ ਇਸ ਗਲੀ ਦੇ। ਉਹ ਆਉਂਦੇ ਆ, ਆਣ ਕੇ ਨਗਰ ਕੌਂਸਲ ਵਾਲੇ ਮਾੜਾ ਮੋਟਾ ਹਿਲਾ ਕੇ ਚਲੇ ਜਾਂਦੇ ਆ, ਵਾਂਸਾਂ ਮਾਰ ਮੁਰ ਕੇ ਚਲ ਜਾਂਦੇ, ਆਂਦੇ ਪਾਣੀ ਤੁਹਾਡਾ ਨਹੀਂ ਨਿਕਲਦਾ ਵੇ। ਸੀਵਰੇਜ ਤੇ ਸਾਰੇ ਬੈਠੇ, ਪਾਣੀ ਕਿੱਥੋਂ ਨਿਕਲੇਗਾ ਵੀ?
ਉਹ ਸਾਡੇ ਅਸੀਂ ਚਾਹੁੰਦੇ ਆ ਵੀ ਸਾਡੇ ਸੀਵਰੇਜ ਵਗੈਰਾ ਬਦਲ ਕੇ ਜਾਣ। ਅਸੀਂ ਹੁਣ ਇੱਥੇ ਕੋਈ ਵੀ ਵੋਟਾਂ ਵਾਲਾ ਆਇਆ, ਅਸੀਂ ਇਸ ਗਲੀ ਦੇ ਵਿੱਚ ਨਹੀਂ ਐਂਟਰ ਕਰਨ ਦੇਣਾ ਵੇ।
ਜੇ ਗੱਲ ਕੀਤੀ ਜਾਵੇ, ਜਿੱਦਾਂ ਕਿ ਵੋਟਾਂ ਹੁਣ ਨਗਰ ਕੌਂਸਲ ਦੀਆਂ ਲੰਘ ਕੇ ਗਈਆਂ, ਕਿਸ ਅਧਿਕਾਰੀ ਨੂੰ ਤੁਸੀਂ ਕਿਸ ਨੂੰ ਨਹੀਂ ਕਿਹਾ ਕਿ ਤੁਹਾਨੂੰ ਵੋਟਾਂ ਪਈਆਂ ਸੀ ਤੇ
ਅਸੀਂ ਸਾਰਿਆਂ ਨੂੰ ਕਿਹਾ ਜੀ, ਜਿਹੜਾ ਵੀ ਆਉਂਦਾ ਅਸੀਂ ਇਹੋ ਸੁਣਵਾਈ ਰੱਖੀ ਸੀ ਵੀ ਚਲੋ ਸਾਡੀ ਗਲੀ ਦਾ ਕੁਝ ਸੁਧਾਰ ਕੀਤਾ ਜਾਵੇ। ਅਸੀਂ ਜਿਹੜਾ ਕਹੂਗਾ ਅਸੀਂ ਉਹਨੂੰ ਵੋਟ ਪਾਵਾਂਗੇ। ਅਸੀਂ ਵੋਟਾਂ ਪਾਉਣ ਤੋਂ ਅਹ, ਇਲਾਵਾ ਵੀ ਤੇ ਜੇ ਸਾਡੀ ਗਲੀ ਦਾ ਕੋਈ ਸੁਧਾਰ ਨਹੀਂ ਹੋਊਗਾ, ਅਸੀਂ ਕਿਉਂ ਵੋਟਾਂ ਪਾਈਏ ਕਿਸੇ ਨੂੰ?
ਅਗਲਾ ਸੰਘਰਸ਼ ਤੁਹਾਡਾ ਕੀ ਹੈ ਜੇਕਰ ਨਹੀਂ ਗਲੀ ਬਣਾਉਂਦੇ?
ਅਸੀਂ ਚਾਹੁੰਦੇ ਹਾਂ ਸਾਡੀ ਗਲੀ ਬਣਾਉਣ, ਸਾਡੇ ਸੀਵਰੇਜ ਵਗੈਰਾ, ਸਾਡੀ ਗਲੀ ਪੱਕੀ ਕੀਤੀ ਜਾਵੇ, ਕਿਉਂਕਿ ਇਹ ਗਲੀ ਬਹੁਤ ਪੁਰਾਣੀ ਆ, ਸੀਵਰੇਜ ਬਹੁਤ ਪੁਰਾਣੇ ਆ, ਸੀਵਰੇਜ ਸਾਰੇ ਬੈਠ ਚੁੱਕੇ ਆ ਇਸ ਗਲੀ ਦੇ।